ਜਲੰਧਰ ਦੇ ਵਿੱਚ ਲਗਾਤਾਰ ਚੋਰਾਂ ਦੇ ਹੌਸਲੇ ਹੁੰਦੇ ਜਾ ਰਹੇ ਨੇ ਬੁਲੰਦ। ਚੋਰਾਂ ਦੇ ਵੱਲੋਂ ਬੀਤੀ ਰਾਤ ਇੱਕ ਦੁਕਾਨ ਨੂੰ ਹੀ ਬਣਾਇਆ ਆਪਣਾ ਨਿਸ਼ਾਨਾ। ਦੁਕਾਨ ਦੀ ਛੱਤ ਪਾੜ ਕੇ ਚੋਰ ਹੋਏ ਅੰਦਰ ਦਾਖਲ। On air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਜਲੰਧਰ ਦੇ ਵਿੱਚ ਚੋਰਾਂ ਨੂੰ ਪੁਲਿਸ ਦਾ ਬਿਲਕੁਲ ਵੀ ਡਰ ਜਾਂ ਕਹਿ ਦਈਏ ਖੌਫ ਨਹੀਂ ਰਿਹਾ। ਦਿਨੋਂ ਦਿਨ ਜਲੰਧਰ ਦੇ ਵਿੱਚ ਚੋਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਹਾਲਾਂਕਿ ਪੰਜਾਬ ਪੁਲਿਸ ਵੀ ਘੱਟ ਨਹੀਂ ਹੈ। ਪੰਜਾਬ ਪੁਲਿਸ ਦੇ ਵੱਲੋਂ ਵੀ ਨਸ਼ਾ ਤਸਕਰ ਹੋਵੇ, ਚੋਰ ਹੋਵੇ ਜਾਂ ਕੋਈ ਵੀ ਕ੍ਰਿਮੀਨਲ ਹੋਵੇ, ਉਸ ਦੇ ਉੱਤੇ ਪੂਰੀ ਨਕੇਲ ਕਸੀ ਜਾ ਰਹੀ ਹੈ। ਪਰ ਫਿਰ ਵੀ ਇਹਨਾਂ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਪੰਜਾਬ ਪੁਲਿਸ ਦੀ ਇੰਨੀ ਸਖਤ ਕਾਰਵਾਈ ਤੋਂ ਬਾਅਦ ਵੀ ਇਹ ਚੋਰ ਆਪਣੀਆਂ ਵਾਰਦਾਤਾਂ ਨੂੰ ਸ਼ਰੇਆਮ ਅੰਜਾਮ ਦੇ ਦਿੰਦੇ ਨੇ। ਦੱਸਦੀ ਕਿ ਜਲੰਧਰ ਦੇ ਵਿੱਚ ਬੀਤੀ ਰਾਤ ਚੋਰਾਂ ਦੇ ਵੱਲੋਂ ਇੱਕ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਦੱਸਿਆ ਜਾ ਰਿਹਾ ਕਿ ਇਹ ਚੋਰ ਦੁਕਾਨ ਦੇ ਅੰਦਰ ਦੁਕਾਨ ਦੀ ਛੱਤ ਪਾੜ ਕੇ ਦਾਖਲ ਹੋਏ ਨੇ ਅਤੇ ਉਸ ਤੋਂ ਬਾਅਦ ਕੀਮਤੀ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ। ਉਕਤ ਚੋਰਾਂ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ।
ਅਤੇ ਚੰਦਰ ਜੀ, ਕੀ ਮਾਮਲਾ ਕੀ ਹੋਇਆ ਸਾਰਾ ਜੀ?
ਉਹ ਪਿੱਛੋਂ ਵੀ ਦੁਕਾਨ ਪਾੜੀ ਹੋਈ ਤੇ ਉੱਤੇ ਛੱਤ ਵੀ ਪਾੜੀ ਹੋਈ ਹੈ।
ਠੀਕ ਹੈ ਜੀ, ਆਪਣਾ ਕਿਹੜੀ ਜਗ੍ਹਾ ਪੈਂਦੀ ਦੁਕਾਨ ਤੁਹਾਡੀ?
ਇਹ ਗਾਖਲਾ ਪੁਲ ਦੇ ਨਾਲ ਹੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਇਹ ਲੈ ਹੀ ਗਏ 10,000 ਦੇ ਕਰੀਬ ਸਮਾਨ।
ਕਿਹੜਾ ਥਾਣਾ ਕਿਹੜਾ ਪੈਂਦਾ ਇਹਨੂੰ?
ਥਾਣੇ ਦਾ ਨਹੀਂ ਆਪਾਂ ਨੂੰ ਪਤਾ। ਲਾਂਬੜਾ ਲਾਂਬੜਾ।
ਠੀਕ ਹੈ ਜੀ।
On air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਜਲੰਧਰ ਦੇ ਵਿੱਚ ਚੋਰਾਂ ਨੂੰ ਪੁਲਿਸ ਦਾ ਬਿਲਕੁਲ ਵੀ ਡਰ ਜਾਂ ਕਹਿ ਦਈਏ ਖੌਫ ਨਹੀਂ ਰਿਹਾ। ਦਿਨੋਂ ਦਿਨ ਜਲੰਧਰ ਦੇ ਵਿੱਚ ਚੋਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਹਾਲਾਂਕਿ ਪੰਜਾਬ ਪੁਲਿਸ ਵੀ ਘੱਟ ਨਹੀਂ ਹੈ। ਪੰਜਾਬ ਪੁਲਿਸ ਦੇ ਵੱਲੋਂ ਵੀ ਨਸ਼ਾ ਤਸਕਰ ਹੋਵੇ, ਚੋਰ ਹੋਵੇ ਜਾਂ ਕੋਈ ਵੀ ਕ੍ਰਿਮੀਨਲ ਹੋਵੇ, ਉਸ ਦੇ ਉੱਤੇ ਪੂਰੀ ਨਕੇਲ ਕਸੀ ਜਾ ਰਹੀ ਹੈ। ਪਰ ਫਿਰ ਵੀ ਇਹਨਾਂ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਪੰਜਾਬ ਪੁਲਿਸ ਦੀ ਇੰਨੀ ਸਖਤ ਕਾਰਵਾਈ ਤੋਂ ਬਾਅਦ ਵੀ ਇਹ ਚੋਰ ਆਪਣੀਆਂ ਵਾਰਦਾਤਾਂ ਨੂੰ ਸ਼ਰੇਆਮ ਅੰਜਾਮ ਦੇ ਦਿੰਦੇ ਨੇ। ਦੱਸਦੀ ਕਿ ਜਲੰਧਰ ਦੇ ਵਿੱਚ ਬੀਤੀ ਰਾਤ ਚੋਰਾਂ ਦੇ ਵੱਲੋਂ ਇੱਕ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਦੱਸਿਆ ਜਾ ਰਿਹਾ ਕਿ ਇਹ ਚੋਰ ਦੁਕਾਨ ਦੇ ਅੰਦਰ ਦੁਕਾਨ ਦੀ ਛੱਤ ਪਾੜ ਕੇ ਦਾਖਲ ਹੋਏ ਨੇ ਅਤੇ ਉਸ ਤੋਂ ਬਾਅਦ ਕੀਮਤੀ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ। ਉਕਤ ਚੋਰਾਂ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ।
ਅਤੇ ਚੰਦਰ ਜੀ, ਕੀ ਮਾਮਲਾ ਕੀ ਹੋਇਆ ਸਾਰਾ ਜੀ?
ਉਹ ਪਿੱਛੋਂ ਵੀ ਦੁਕਾਨ ਪਾੜੀ ਹੋਈ ਤੇ ਉੱਤੇ ਛੱਤ ਵੀ ਪਾੜੀ ਹੋਈ ਹੈ।
ਠੀਕ ਹੈ ਜੀ, ਆਪਣਾ ਕਿਹੜੀ ਜਗ੍ਹਾ ਪੈਂਦੀ ਦੁਕਾਨ ਤੁਹਾਡੀ?
ਇਹ ਗਾਖਲਾ ਪੁਲ ਦੇ ਨਾਲ ਹੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਇਹ ਲੈ ਹੀ ਗਏ 10,000 ਦੇ ਕਰੀਬ ਸਮਾਨ।
ਕਿਹੜਾ ਥਾਣਾ ਕਿਹੜਾ ਪੈਂਦਾ ਇਹਨੂੰ?
ਥਾਣੇ ਦਾ ਨਹੀਂ ਆਪਾਂ ਨੂੰ ਪਤਾ। ਲਾਂਬੜਾ ਲਾਂਬੜਾ।
ਠੀਕ ਹੈ ਜੀ।